ਵਿਰਾਸਤ ਸਿੱਖਇਜ਼ਮ ਟਰਸਟ ਵੱਲੋਂ ਦਿੱਲੀ ਵਿਖੇ ਬਾਰਾਖੰਬਾ ਰੋਡ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਸੌ ਪਚਾਸੀਵੀਂ ਬਰਸੀ ਮਨਾਈ ਗਈ। ਇਸ ਮੌਕੇ ਟਰਸਟ ਦੇ ਮੈਂਬਰਾਂ ਵੱਲੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਨੂੰ ਫੁੱਲ ਭੇਂਟ ਕੀਤੇ ਗਏ ਤੇ ਉਹਨਾਂ ਵੱਲੋਂ ਪੰਜਾਬੀ ਦੇ ਕਾਇਦੇ ਤੇ ਕਾਪੀਆਂ ਦਾ ਲੰਗਰ ਵੀ ਲਾਇਆ ਗਿਆ। ਵਿਰਾਸਤ ਸਿੱਖਇਜ਼ਮ ਟਰਸਟ ਦੇ ਮੈਂਬਰਾਂ ਨੇ ਲੋਕਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਹ ਤੇ ਚੱਲਣ ਦੀ ਸਲਾਹ ਦਿੱਤੀ ਤੇ ਕਿਹਾ, ਸਭ ਧਰਮਾਂ ਨੂੰ ਇਕੱਠੇ ਲੈ ਕੇ ਕਿਵੇਂ ਚੱਲਣਾ, ਇਹ ਲੋਕਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਸਿੱਖਣਾ ਚਾਹੀਦਾ ਹੈ।
ਦੇਖੋ ਜੀ, ਵਿਰਾਸਤ ਸਿੱਖਇਜ਼ਮ ਟਰਸਟ ਹਮੇਸ਼ਾ ਹੀ ਉਹ ਉਹਨਾਂ ਚੀਜ਼ਾਂ ਤੇ ਪਹਿਰਾ ਦਿੰਦੀ ਹੈ। ਅਸੀਂ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਪਹਿਰਾ ਦਿੰਦੇ ਹਾਂ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਤੁਹਾਨੂੰ ਬਹੁਤ ਅਚੰਭਾ ਹੋਏਗਾ ਕਿ ਸਿੱਖ ਰਾਜ ਦੇ ਵਿੱਚ ਪੰਜਾਬ ਦੇ ਵਿੱਚ ਲਿਟਰੇਸੀ ਜਿਹੜੀ ਹੈ ਇਕਾਨਵੇਂ ਪਰਸੈਂਟ ਲਿਟਰੇਸੀ ਸੀ। ਉਸੇ ਤਰੀਕ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਸਾਡੇ ਅ, ਜਿਹੜੇ ਸੰਦੀਪ ਸਿੰਘ ਜੀ ਹੈ, ਇਹਨਾਂ ਵੱਲੋਂ ਅਸੀਂ ਇੱਕ ਸਾਂਝਾ ਜਿਹਾ ਉਪਰਾਲਾ ਸ਼ੁਰੂ ਕੀਤਾ ਹੈ। ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਬੁੱਕ ਹੈ, ਇੱਕ ਪੰਜਾਬੀ ਦਾ ਕਾਇਦਾ ਹੈ, ਇੱਕ ਬੁੱਕਲੇਟ ਹੈ, ਇਹ ਕਾਪੀ ਹੈ। ਹਾਂਜੀ ਹਾਂਜੀ, ਇਹ ਕਾਪੀ ਹੈ। ਇਹ ਇਹ ਦਿੱਲੀ ਕਮੇਟੀ ਦੀ ਇਹ ਜਿਹੜੀ ਫ੍ਰੀ ਲਿਟਰੇਚਰ ਵਾਲੀ ਕਿਤਾਬ ਹੈ ਉਹ ਹੈ। ਇੱਕ ਇਹ ਪੰਜਾਬੀ ਦਾ ਕਾਇਦਾ ਹੈ, ਜਿਹੜਾ ਪੰਜਾਬੀ ਤੋਂ ਅ, ਕਿੱਦਾਂ ਸਿੱਖ ਸਕਦੇ ਆ। ਇਹ ਕਾਇਦਾ, ਇਹ ਪੈਨ ਇੱਥੇ ਤਕਸੀਮ ਕਰ ਰਹੇ ਹਾਂ। ਅਸੀਂ ਦੁਨੀਆ ਨੂੰ, ਆਪਣੇ ਬੱਚਿਆਂ ਨੂੰ ਦੱਸਣਾ ਚਾਹੁੰਦੇ ਹਾਂ। ਇੱਕ ਤੇ ਜਿਹੜਾ ਪੰਜਾਬੀ ਸਿੱਖਦਾ ਚਾਹਵਾਨ, ਉਹ ਇੱਥੋਂ ਆ ਕੇ ਸਾਡੇ ਕੋਲ ਪੰਜਾਬੀ ਦਾ ਲੈ ਸਕਦਾ ਹੈ। ਅਸੀਂ ਅਲੱਗ ਅਲੱਗ ਸਕੂਲਾਂ 'ਚ ਜਾਂਦੇ ਹਾਂ, ਉੱਥੇ ਜਾ ਕੇ ਇਹਨਾਂ ਚੀਜ਼ਾਂ ਨੂੰ ਦਿੰਦੇ ਹਾਂ। ਜਿਹੜਾ ਬੱਚਾ ਪੰਜਾਬੀ ਜਾਂ ਜਿਹੜਾ ਵੱਡਾ ਵੀ ਪੰਜਾਬੀ ਸਿੱਖਣ ਦਾ, ਹੁਣ ਇਹ, ਅ, ਪੰ- ਦਿੱਲੀ ਪੁਲਿਸ ਦੇ ਅ, ਉਹ ਸੀ, ਉਹਨਾਂ ਨੇ ਵੀ ਕਿਹਾ ਜੀ ਅਸੀਂ ਪੰਜਾਬੀ ਸਿੱਖਣਾ ਚਾਹੁੰਦੇ ਹਾਂ, ਹਿੰਦੀ ਤੋਂ ਪੰਜਾਬੀ ਕਿੱਦਾਂ ਸਿੱਖ ਸਕਦੇ ਹਾਂ। ਅਸੀਂ ਉਹਨਾਂ ਨੂੰ ਵੀ ਦਿੱਤੇ ਨੇ। ਅਸੀਂ ਵੰਡ ਕੇ ਤੇ ਅਸੀਂ ਇਹ- ਇਹ ਸਿੱਧ ਕਰਨਾ ਚਾਹੁੰਦੇ ਹਾਂ ਕਿ ਜਿੱਦਾਂ ਲਿਟ- ਅ, ਗੁਰੂ ਨਾਨਕ ਸਾਹਿਬ ਦਾ ਜਿਹੜਾ ਧਰਮ ਚੱਲਿਆ, ਉਹ ਲਿਟਰੇਸੀ ਨੂੰ ਅ, ਪ੍ਰੋੜਤਾ ਕਰਦਾ ਹੈ, ਇਦਾਂ ਹੀ ਅਸੀਂ ਲਿਟਰੇਸੀ ਦੀ ਪ੍ਰੋੜਤਾ ਕਰਦੇ ਹੋਏ ਤੇ ਇਹਨਾਂ ਤੇ ਪਹਿਰਾ ਦਿੰਦੇ ਹੋਏ ਤੇ ਉਸ ਮਹਾਰਾਜੇ ਦੀ ਯਾਦ ਨੂੰ ਸਮਰਪਿਤ ਹੋ ਕੇ ਇਹ ਇੱਕ ਉਪਰਾਲਾ ਛੋਟਾ ਜਿਹਾ ਕਰ ਰਹੇ ਹਾਂ। Thank you. ਦੇਖੋ ਜੀ, ਸਭ ਨਾਲੋਂ ਵੱਡੀ ਗੱਲ ਹੈ ਕਿ ਅਸੀਂ ਸਿੱਖ ਕੌਮ ਦੀ ਇੱਕ ਬੜੀ ਵੱਡੀ ਤਰਾਸਦੀ ਰਹੀ ਹੈ ਕਿ ਅਸੀਂ ਆਪਣੀ ਜਿਹੜੇ ਸੋਹਿਲੇ ਨਾ ਆਪ ਹੀ ਗਾ ਕੇ ਤੇ ਆਪ ਹੀ ਬੱਚਿਆਂ ਨੂੰ ਆਪਣੇ ਸੁਣਾ ਲੈਂਦੇ ਹਾਂ। ਲੇਕਿਨ ਜਿਹੜਾ ਦਿੱਲੀ ਕਮੇਟੀ ਦਾ ਇਹ ਉਪਰਾਲਾ ਹੈ, ਇਹ ਸਾਂਝੇ ਤੌਰ ਤੇ ਜਿਹੜਾ ਉਪਰਾਲਾ ਕੀਤਾ ਜਾਂਦਾ ਹੈ, ਇਹ ਉਪਰਾਲਾ ਇੱਥੇ ਬਾਰਾਖੰਬਾ ਰੋਡ ਵਿਖੇ ਕੀਤਾ ਜਾਂਦਾ ਹੈ। ਇਸ ਕਰਕੇ ਕੀਤਾ ਜਾਂਦਾ ਕਿ ਆਮ ਲੋਕਾਂ ਨੂੰ ਪਤਾ ਚੱਲੇ ਕਿ ਕਿੱਦਾਂ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੀ ਕੀ ਅਹਿਮੀਅਤ ਸੀ। ਉਹ ਮਹਾਰਾਜਾ ਰਣਜੀਤ ਸਿੰਘ ਜਿਨੇ ਜਿਨੇ ਕਿ ਇੰਨਾ ਵੱਡਾ ਸਿੱਖ ਅੰਪਾਇਰ ਉੱਨੀਵੀਂ ਸਦੀ 'ਚ ਖੜਾ ਕੀਤਾ, ਉਹ ਜਿਹੜਾ ਕਿ ਸਾਡੇ ਵੱਡਿਆਂ ਦੀ ਸੋਚ ਸੀ, ਜਿਹੜੀ ਉਸ ਸੋਚ ਨੂੰ ਪ੍ਰਗਟਾਵਾ ਕਰਦੇ ਉਹਨਾਂ ਨੇ ਸਿੱਖ ਸਿਧਾਂਤਾਂ ਉੱਤੇ ਬਰਾਬਰੀ ਦਾ ਸਮਾਜ ਦੇ ਵਿੱਚ ਪਹਿਰਾ ਦਿੰਦੇ ਹੋਏ ਉਹ ਇੱਕ ਸਾਮਰਾਜ ਸਥਾਪਿਤ ਕੀਤਾ, ਜਿਹੜਾ ਕਿ ਇੱਕ ਤਰਫ ਤੇ ਚਾਈਨਾ ਸੀ, ਇੱਕ ਤਰਫ ਅਫਗਾਨਿਸਤਾਨ ਸੀ, ਇੱਕ ਤਰਫ ਅੰਗਰੇਜ਼ ਬੈਠੇ ਸੀ। ਇਹਨਾਂ ਤਿੰਨੋਂ ਉਸ ਸਮੇਂ ਦੀਆਂ ਹਕੂਮਤਾਂ ਨਾਲ ਟੱਕਰ ਲੈ ਕੇ ਤੇ ਇੱਕ ਸਿੱਖ ਅੰਪਾਇਰ ਬਰਾਬਰ ਦਾ ਖੜਾ ਕਰਨਾ, ਉਹਦੇ ਵਿੱਚ ਔਰ ਸਾਰੇ ਧਰਮਾਂ ਨੂੰ ਬਰਾਬਰੀ ਦਾ ਸਨਮਾਨ ਦੇਣਾ। ਜੇ ਕਿਸੇ ਨੇ ਸਿੱਖਣਾ ਹੈ ਤੇ ਉਹ ਮਹਾਰਾਜਾ ਰਣਜੀਤ ਸਿੰਘ ਕੋਲ ਸਿੱਖ ਸਕਦਾ ਹੈ। ਤੇ ਦਿੱਲੀ ਕਮੇਟੀ ਹਰ ਸਾਲ ਆਪਣੇ ਇਸ ਮਹਾਨ ਸਿੱਖ ਜਰਨੈਲ ਨੂੰ, ਇਸ ਮਹਾਨ ਮ- ਮਹਾਰਾਜੇ ਨੂੰ ਅੱਜ ਆਪਣੀ ਸ਼ਰਧਾ ਸੁ- ਸੁਮਨ ਦੇ ਫੁੱਲ ਭੇਂਟ ਕਰਦੀ ਹੈ।
ਸੰਦੀਪ ਜੀ, ਤੁਸੀਂ ਉਹਨਾਂ ਦੇ ਪਰਿਵਾਰ ਤੋਂ ਹੋ ਗਏ ਹੋ ਤੇ ਕਿਸ ਤਰ੍ਹਾਂ ਦਾ ਪਹਿਲੇ ਤਾਂ ਗਰਵ ਮਹਿਸੂਸ ਕਰਦੇ ਹੋ ਵੀ ਮਹਾਰਾਜਾ ਜੀ ਦੇ ਪਰਿਵਾਰ ਤੋਂ ਤੁਸੀਂ ਹੈਗੇ ਹੋ?
ਮਹਾਰਾਜਾ ਦਾ ਪਰਿਵਾਰ ਤੋਂ ਹੈ ਤੇ ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਅਸੀਂ ਉਹਨਾਂ ਦੇ ਪਰਿਵਾਰ ਤੋਂ ਹੀ ਬਿਲੋਂਗ ਕਰਦੇ ਹਾਂ।
ਖੜੇ ਹੋ ਨਾ, ਇਹ ਨਾ ਬਾਈਟ ਦਿਓ ਯਾਰ, ਬਾਈਟ ਦਿਓ।
ਮੈਂ ਉਹਨਾਂ ਦੀ ਅੱਠਵੀਂ ਪੀੜ੍ਹੀ ਤੋਂ ਹੈਗਾ ਤੇ ਉਹਨਾਂ ਦੇ ਪਰਿਵਾਰ ਤੋਂ ਹੁੰਦੇ ਹੋਏ ਵੀ ਸਾਡੀ ਇੰਨੀ ਰਿਸਪੌਂਸਿਬਿਲਿਟੀ ਵੱਧ ਜਾਂਦੀ ਹੈ ਕਿ ਅੱਜ ਦੇ ਦੌਰ ਵਿੱਚ ਕਿਸ ਤਰ੍ਹਾਂ ਸਿੱਖ ਕੌਮ ਨੂੰ ਅੱਗੇ ਲੈ ਕੇ ਚੱਲਣਾ ਹੈਗਾ, ਉਹਦਾ ਰਸਤਾ ਅਸੀਂ ਲੱਭਦੇ ਪਏ ਹਾਂ।
ਉਹ ਨਹੀਂ ਭਰਾ, ਭਰਾ। ਹਾਂ ਹਾਂ।
ਜਿਹੜੇ ਸਾਡੇ ਅਹ, ਸਿਆਸਤਦਾਨ ਹੈਗੇ ਨੇ, ਸਿੱਖ ਲੀਡਰਸ ਹੈਗੇ ਨੇ, ਉਹ ਆਪਣੀ ਭਰਪੂਰ ਕੋਸ਼ਿਸ਼ ਕਰ ਰਹੇ ਨੇ ਕਿ ਇੱਕ ਦਿਸ਼ਾ ਜੋ ਅੱਜ ਦੀ ਡੇਟ 'ਚ ਸਿੱਖਾਂ ਨੂੰ ਚਾਹੀਦੀ ਹੈਗੀ ਆ, ਉਹਦੇ ਉੱਪਰ ਉਹ ਬਹੁਤ ਚੰਗਾ ਕੰਮ ਕਰ ਰਹੇ ਆ ਤੇ ਉਹਨਾਂ ਨੂੰ ਮੈਂ ਕਹਾਂਗਾ ਕਿ ਤੁਸੀਂ ਹੋਰ ਕੋਸ਼ਿਸ਼ ਕਰੋ ਜੋ ਅੱਜ ਦੀ ਡੇਟ 'ਚ ਅਹ, ਸਾਨੂੰ ਲੋੜ ਹੈਗੀ ਆ। ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਦੌਰਾਨ ਜਦੋਂ ਸਾਡੀ ਸਿੱਖਾਂ ਦੀ ਅਠਾਰਾਂ ਪਰਸੈਂਟ ਆਬਾਦੀ ਹੁੰਦੀ ਸੀ, ਉਹ ਸਾਲ ਉਹਨਾਂ ਨੇ ਚਾਲੀ ਸਾਲ ਰਾਜ ਕਰਕੇ ਪੂਰੇ ਦੁਨੀਆ ਨੂੰ ਦੱਸ ਦਿੱਤਾ ਕਿ ਹਕੂਮਤ ਕਿਹਨੂੰ ਕਹਿੰਦੇ ਆ ਤੇ ਅਸੀਂ ਉਹ ਤੋਂ ਸਿੱਖ ਸਕਦੇ ਆ ਤੇ ਉਹਨਾਂ ਦੇ ਜੋ ਅਹ, ਅਹ, ਰਾਜ ਪਾਠ ਹੈਗਾ, ਉਹਨਾਂ ਨੂੰ ਜਿਹੜਾ ਜਿਹਾ ਬੱਚਿਆਂ ਦੇ ਵਿੱਚ ਵੀ ਪਹੁੰਚਾਉਣ ਤਾਂ ਕਿ ਇੱਕ ਸਿੱਖ, ਹਰ ਸਿੱਖ ਇੱਕ ਮਹਾਰਾਜਾ ਬਣੇ ਔਰ ਆਪਣੇ ਜਿੱਥੇ ਖੜੇ ਹੋ ਜਾਏ, ਉੱਥੋਂ ਦੀ ਉਹ ਆਪਣਾ ਰਾਜ, ਆਪਣਾ ਸਿੱਖੀ ਹੋਣ ਦਾ ਆਪਣਾ ਮਾਣ ਕਰੇ। ਇਹ ਮੈਂ ਅਹ, ਮਹਾਰਾਜਾ ਦੇ ਪਰਿਵਾਰ ਹੋਣ ਤੋਂ ਖਾਤਰ ਮੈਨੂੰ ਵੀ ਇਹੀ ਲੱਗਦਾ ਹੈ। ਇਸੇ ਲਈ ਜਦੋਂ ਵੀ ਜਿੱਥੇ ਵੀ ਕੋਈ ਵੀ ਸਿੱਖ ਇਸ਼ੂਜ਼ ਹੁੰਦੇ ਆ, ਮੈਂ ਤੇ ਅਸੀਂ, ਮੈਂ ਐਡਵੋਕੇਟ ਹੈਗਾ, ਮੈਂ ਪ੍ਰੈਕਟਿਸ ਕਰਦਾ, ਮੇਰਾ ਚੈਂਬਰ ਪਟਿਆਲਾ ਹਾਊਸ 'ਚ ਹੈਗਾ, ਤਾਂ ਸਾਡਾ ਇੱਕ ਗਰੁੱਪ ਹੈਗਾ ਆ ਸਿੱਖ ਲੀਗਲ ਏਡ, ਜਿਹਦੇ ਵਿੱਚ ਸਿੱਖਾਂ ਦੇ ਜਾਂ ਕੋਈ ਵੀ ਜ਼ਰੂਰਤਮੰਦ ਜਿਹਨੂੰ ਅਹ, ਨਿਆਂ ਦੀ ਲੋੜ ਹੈਗੀ ਆ, ਅਸੀਂ ਉਹਦੀ ਮਦਦ ਕਰਦੇ ਹਾਂ ਭਰਪੂਰ ਬਿਨਾਂ ਕਿਸੇ ਫੀਸ ਦੇ। ਤੇ ਸਿੱਖ ਇਸ਼ੂਜ਼ ਦੇ ਉੱਪਰ ਅਸੀਂ ਬਹੁਤ ਜ਼ਿਆਦਾ ਅਸੀਂ ਮਨੇ ਕੇਅਰ ਕਰਦੇ ਹਾਂ ਔਰ ਬੜੇ ਸਾਰੇ ਮਸਲੇ ਜੋ ਇਸ ਵੇਲੇ ਚੱਲ ਰਹੇ ਨੇ, ਅ, ਯੋਗਾ ਗਰਲ ਨੂੰ ਵੀ ਲੈ ਕੇ ਚੱਲ ਰਹੇ ਨੇ, ਜੋ ਕਿ ਅਸੀਂ ਅ, ਸਾਡੀ ਸੰਸਥਾ ਜਿਹੜੀ ਹੈਗੀ ਹੈ, ਅਸੀਂ ਜਿਹੜੀ ਬਣਾਈ ਹੈ ਸਿੱਖਾਂ ਨੇ ਮਿਲ ਕੇ, ਅ, ਉਹਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਕੰਮ ਕਰ ਰਹੇ ਹਾਂ ਕਿ ਜੋ ਅਸੀਂ ਜਾਂ ਪਰਿਵਾਰ ਦੀ ਵਰਤੋਂ ਹੋਣ ਕਰਕੇ ਜੋ ਵੀ ਹੋ ਸਕਦਾ ਹੈ, ਅ, ਮੇਰੇ ਵੱਲੋਂ ਦੀ ਸਿੱਖ ਕੌਮ ਦੀ ਸੇਵਾ ਜਾਂ ਜੋ ਸਮਾਜ ਦੀ ਸੇਵਾ ਕਰ ਸਕਦੇ ਆ, not only ਸਿੱਖ ਕੌਮ, ਪੰਜਾਬੀ ਕੌਮ ਦੀ ਮੈਂ ਗੱਲ ਕਰਦਾ ਹਾਂ, ਪੂਰੇ ਹਿੰਦੁਸਤਾਨ ਦੀ ਵੀ ਗੱਲ ਕਰਦਾ ਹੈਗਾ ਕਿ ਜਿੰਨਾ ਵੀ ਜਿੱਥੇ ਵੀ ਨਿਆਂ ਦੀ ਜ਼ਰੂਰਤ ਹੈਗੀ, ਨਿਆਂ ਦਾ ਜਦੋਂ ਵੀ ਅ, ਨਿਆਂ ਕਿਸੇ ਨੂੰ ਚਾਹੀਦਾ ਹੋਏਗਾ ਤੇ ਉਹਦੇ ਵਾਸਤੇ ਅਸੀਂ ਹਮੇਸ਼ਾ ਖੜੇ ਰਹਾਂਗੇ ਸੱਚਾਈ ਦੇ ਸਾਹਮਣੇ।
Subscribe to One India channel and never miss an update.